ਅੱਜ ਗੁਰਦਾਸਪੁਰ ਸ਼ਹਿਰ ਦੇ ਵਿੱਚ ਸ਼ਿਵਰਾਤਰੀ ਦੇ ਪਵਿੱਤਰ ਤਿਉਹਾਰ ਨੂੰ ਸਮਰਪਿਤ ਵਿਸ਼ਾਲ ਸ਼ੋਭਾ ਯਾਤਰਾ ਕੱਢੀ ਗਈ। ਇਹ ਸ਼ੋਭਾ ਯਾਤਰਾ ਮਾਈ ਕਾ ਤਲਾਬ ਮੰਦਿਰ ਤੋਂ ਸ਼ੁਰੂ ਹੋ ਕੇ ਹਨੂਮਾਨ ਚੌਂਕ, ਡਾਕਖਾਨਾ ਚੌਂਕ, ਸੰਗਲਪੁਰਾ ਰੋਡ, ਜਹਾਜ਼ ਚੌਂਕ ਤੋਂ ਹੁੰਦੀ ਹੋਈ ਵਾਪਿਸ ਮਾਈ ਕਾ ਤਲਾਬ ਮੰਦਿਰ ਵਿਖੇ ਸਮਾਪਤ ਹੋਈ। ਇਸ ਮੌਕੇ ਤੇ ਅੱਜ ਟ੍ਰੈਫਿਕ ਪੁਲਿਸ ਵੱਲੋਂ ਬਹੁਤ ਹੀ ਸ਼ਾਨਦਾਰ ਪ੍ਰਬੰਧ ਕੀਤੇ ਗਏ ਸਨ। ਆਵਾਜਾਈ ਸੁਚਾਰੂ ਢੰਗ ਦੇ ਨਾਲ ਤਕਰੀਬਨ ਸਾਰਾ ਦਿਨ ਹੀ ਚੱਲਦੀ ਰਹੀ ਔਰ ਲੋਕਾਂ ਨੂੰ ਕਿਸੇ ਵੀ ਤਰ੍ਹਾਂ ਦੀ ਟ੍ਰੈਫਿਕ ਦੀ ਸਮੱਸਿਆ ਦਾ ਸਾਹਮਣਾ ਨਹੀਂ ਕਰਨਾ ਪਿਆ। ਇਸ ਮੌਕੇ ਤੇ ਸ਼ਹਿਰ ਵਾਸੀ ਔਰ ਦੂਰ ਦਰਾਜ਼ ਤੋਂ ਆਏ ਲੋਕ ਵੀ ਬੇਹੱਦ ਖੁਸ਼ ਸਨ। ਟ੍ਰੈਫਿਕ ਪੁਲਿਸ ਨੇ ਅੱਜ ਵਧੀਆ ਕੰਮ ਕੀਤਾ ਹੈ।
ਕੀ ਕਹਿਣਾ ਚਾਹੋਗੇ ਸ਼ਿਵਰਾਤਰੀ ਨੂੰ ਲੈ ਕੇ, ਅੱਜ ਕਿੱਦਾਂ ਦੇ ਮਤਲਬ ਪ੍ਰਬੰਧ ਟ੍ਰੈਫਿਕ ਪੁਲਿਸ ਵੱਲੋਂ ਕੀਤੇ ਗਏ ਸੀ?
ਦੇਖੋ ਜੀ, ਬਾਹੁਕਮ ਐਸਐਸਪੀ ਸਾਹਿਬ ਗੁਰਦਾਸਪੁਰ ਦਿਆਮਾ ਹਰੀਸ਼ ਕੁਮਾਰ, ਸ਼੍ਰੀ ਓਮ ਪ੍ਰਕਾਸ਼ ਆਈਪੀਐਸ ਦੇ ਹੁਕਮਾਂ ਦੇ ਮੁਤਾਬਕ ਅੱਜ ਪਵਿੱਤਰ ਦਿਹਾੜਾ ਜਿਹੜਾ ਆਪਣੇ ਸ਼ਿਵਰਾਤਰੀ ਦਾ ਹੀ ਆਪਣੇ ਨਗਰ ਕੀਰਤਨ ਜਿਹੜਾ ਨਿਕਲਿਆ ਵਾ, ਆਪਣੇ ਮਾਈ ਵਾਲੇ ਮੰਦਿਰ ਤੋਂ ਲੈ ਕੇ ਆਪਣੇ ਬੀ ਵਾਲੀ ਮਾਰਕੀਟ ਤੋਂ ਲੈ ਕੇ ਹਨੂੰਮਾਨ ਚੌਂਕ, ਦਾਣਾ ਮੰਡੀ ਚੌਂਕ ਔਰ ਭਾਈ ਲਾਲੋ ਚੌਂਕ ਤੋਂ ਹਨੂੰਮਾਨ ਚੌਂਕ ਔਰ ਦੁਬਾਰਾ ਗੀਤਾ ਭਵਨ ਰੋਡ ਤੋਂ ਹੁੰਦੇ ਇੱਥੇ ਸਮਾਪਤੀ ਹੋਣੀ ਹੈ ਜੀ ਮਾਈ ਦੇ ਮੰਦਿਰ ਤੇ। ਉਹਦੇ ਵਿੱਚ ਅਸੀਂ ਡਿਵਰਸ਼ਨ ਜਿਹੜੀ ਦਿੱਤੀ ਸੀ, ਕਾਹਨੂੰਵਾਨ ਚੌਂਕ ਤੋਂ ਡਿਵਰਸ਼ਨ ਦੇ ਕੇ ਡਾਕਖਾਨਾ ਚੌਂਕ ਤੋਂ ਡਿਵਰਸ਼ਨ ਦਿੱਤੀ ਸੀ। ਔਰ ਇਸ ਵਿੱਚ ਵੀ ਕੋਈ ਵੀ ਪਬਲਿਕ ਦੇ ਬੰਦੇ ਨੂੰ ਜਾਂ ਜਿਹੜੇ ਆਉਂਦੇ ਆ, ਕੋਈ ਮਰੀਜ਼ ਆਉਂਦਾ ਵਾ, ਕਿਸੇ ਨੂੰ ਕੋਈ ਆਉਣ ਜਾਣ ਦੀ ਕੋਈ ਪ੍ਰੋਬਲਮ ਨਾ ਹੋਏ, ਇਸ ਕਰਕੇ ਅਸੀਂ ਜਿਹੜੀ ਬੜੇ ਵਧੀਆ ਸਵੇਰ ਤੋਂ ਹੀ ਡਿਵਰਸ਼ਨ ਦੇ ਕੇ ਔਰ ਜਿਹੜੀ ਵਧੀਆ ਲੰਘਾਈ ਆ ਆਪਣੀ ਯਾਤਰਾ।
ਕੱਲ੍ਹ ਵੀ ਜਿੱਦਾਂ ਸ਼ਿਵਰਾਤਰੀ ਦਾ ਤਿਉਹਾਰ ਆ, ਚਹਿਲ ਪਹਿਲ ਰਹਿਣੀ ਆ, ਰੌਣਕ ਰਹਿਣੀ ਆ, ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੋਗੇ?
ਸ਼ਹਿਰ ਵਾਸੀਆਂ ਨੂੰ ਅਸੀਂ ਇਹੋ ਅਪੀਲ ਕਰਨਾ ਚਾਹਾਂਗੇ ਵੀ ਜਿਹੜੇ ਆਪਣੇ ਮੰਦਰਾਂ ਵਿੱਚ ਆਓ, ਪਰ ਆਪਣੇ ਜਿਹੜੇ ਫੋਰ ਵੀਲਰ ਆ, ਉਹ ਆਪਣੇ ਜਿਹੜੇ ਪਾਰਕਿੰਗ ਦੇ ਵਿੱਚ ਹੀ ਲਗਾ ਕੇ ਆਉਣ, ਮੰਦਰਾਂ ਦੇ ਬਿਲਕੁਲ ਗੇਟ ਦੇ ਅੱਗੇ ਨਾ ਲਗਾਉਣ। ਔਰ ਕਿਉਂਕਿ ਐਸਐਸਪੀ ਸਾਹਿਬ ਵੱਲੋਂ ਹਰ ਮੰਦਰ ਦੇ ਵਿੱਚ ਫੋਰਸ ਲਗਾਈ ਗਈ ਆ, ਬੜਾ ਵਧੀਆ ਪ੍ਰਬੰਧ ਆ। ਔਰ ਬੇਧੜਕ ਹੋ ਕੇ, ਬੇਝਿਜਕ ਹੋ ਕੇ ਆਪਣੇ ਸਾਰੇ ਮੰਦਰਾਂ ਦੇ ਵਿੱਚ ਆ ਕੇ ਦਰਸ਼ਨ ਕਰੋ ਔਰ ਆਪਣਾ ਭਗਵਾਨ ਸ਼੍ਰੀ ਆਪਣੇ ਸ਼ੰਕਰ ਭੋਲੇਨਾਥ ਜੀ ਦਾ ਆਸ਼ੀਰਵਾਦ ਲਓ।